ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਆਲ ਓਵਰ ਸੂਟ ਦੀ ਕਟਿੰਗ ਦੱਸਾਂਗੇ ਵੀ ਪੰਜ ਮੀਟਰ ਸੂਟ ਦੇ ਵਿੱਚੋਂ ਆਪਾਂ ਕਿੱਦਾਂ ਆਪਣੀ ਸਲਵਾਰ ਕੱਢਣੀ ਹੈਗੀ, ਕਿੱਦਾਂ ਸਲਵਾਰ ਦੇ ਕਿਸ ਕਿਹੜੇ ਪਾਸਿਓਂ ਪੱਲੇ ਪਾਉਣੇ ਨੇ ਆਪਾਂ, ਕਿੱਦਾਂ ਆਪਾਂ ਕੁੜਤੀ ਕੱਢਣੀ ਹੈਗੀ। ਸਾਰਾ ਕੁਝ ਆਪਾਂ ਤੁਹਾਨੂੰ ਅੱਜ ਪੰਜ ਮੀਟਰ ਕੱਪੜੇ ਦੇ ਵਿੱਚੋਂ ਸੂਟ ਦੀ ਕਟਿੰਗ ਕਰਨੀ ਦੱਸਾਂਗੇ। ਦੇਖੋ ਜੀ, ਪਹਿਲਾਂ ਆਪਣਾ ਆਹ ਵਾਲਾ ਕੱਪੜਾ ਗਾ, ਆਪਾਂ ਦੋਵੇਂ ਪਾਸੇ ਫੜ ਕੇ ਦੋਵੇਂ ਐਦਾਂ, ਆ ਦੇਖੋ ਜੀ, ਐਦਾਂ ਕੱਪੜੇ ਨੂੰ ਜੋੜ ਕੇ ਐਦਾਂ ਰੱਖ ਲਿਆ। ਚੰਗੀ ਤਰ੍ਹਾਂ ਸਾਰੇ ਵਲ ਵਗੈਰਾ ਕੱਢ ਦੇਣੇ ਆ ਕੱਪੜੇ ਦੇ, ਕੋਈ ਵਲ ਨਹੀਂ ਹੋਣਾ ਚਾਹੀਦਾ। ਹੁਣ ਸਭ ਤੋਂ ਪਹਿਲਾਂ ਜੀ ਆਪਾਂ ਕੁੜਤੀ ਦੀ ਕਟਿੰਗ ਕਰਨੀ ਹੈਗੀ। ਦੇਖੋ ਜੀ, ਕੁੜਤੀ ਹੈਗੀ ਆ ਆਪਣੀ, ਦੇਖੋ ਜੀ, ਬਿਆਲੀ ਇੰਚ ਤਿਆਰ, ਬਤਾਲੀ ਇੰਚ ਤਿਆਰ ਆ ਗਈ। ਦੇਖੋ, ਜਿੰਨੀ ਤਿਆਰ ਆਪਾਂ ਉਹ ਤੇ ਮਾਰਕ ਕਰ ਲਿਆ ਤੇ ਚਾਰ ਇੰਚ ਰੱਖਣੀ ਆ ਜੀ ਆਪਾਂ ਐਕਸਟਰਾ। ਆਪਾਂ ਛਿਆਲੀ ਇੰਚ ਤੇ ਕਟਿੰਗ ਕਰਨੀ ਹੈ ਜੀ, ਛਿਆਲੀ ਤੇ। ਆ ਲਓ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਆਪਾਂ ਕਰਨਾਗਾ ਘੇਰਾ। ਘੇਰਾ ਹੈਗਾ ਦੇਖੋ ਜੀ ਇਹਨਾਂ ਦਾ ਵੀਹ ਇੰਚ, ਠੀਕ ਹੈ ਜੀ, ਵੀਹ ਇੰਚ ਘੇਰਾ ਗਾ। ਆਪਾਂ ਚਾਰ ਇੰਚ ਐਕਸਟਰਾ ਕਟਿੰਗ ਕਰਾਂਗੇ। ਆ ਲਓ ਜੀ, ਚੌਵੀ ਇੰਚ ਤੇ ਆਪਾਂ ਮਾਰਕ ਕਰ ਲੈਣਾਗਾ। ਇੱਕ ਸੈਂਟਰ ਚ ਲਾ ਲੈਣਾ ਨਿਸ਼ਾਨ ਆਪਾਂ ਚੌਵੀ ਇੰਚ ਤੇ, ਤਾਂ ਕਿ ਆਪਣੀ ਕਟਿੰਗ 'ਚ ਕੋਈ ਵਿੰਗ ਟੇਢ ਨਾ ਹੋਵੇ। ਆ ਲਓ ਜੀ, ਇੱਧਰ ਵੀ ਜੀ ਆਪਾਂ ਛਿਆਲੀ ਇੰਚ ਤੇ ਨਿਸ਼ਾਨ ਲਾਉਣਾ ਇੱਕ। ਹੁਣ ਆਪਾਂ ਸਕੇਲ ਦੀ ਹੈਲਪ ਦੇ ਨਾਲ ਜਿੰਨੇ ਵੀ ਆਪਾਂ ਨਿਸ਼ਾਨ ਲਾਏ ਨੇ ਸਾਰਿਆਂ ਨੂੰ ਆਪਸ ਵਿੱਚ ਇਸ ਤਰ੍ਹਾਂ ਮਿਲਾ ਲੈਣਾ। ਆਹ ਹੋ ਗਈ ਦੇਖੋ ਜੀ ਆਪਣੀ ਕੁੜਤੀ, ਆਹ ਹੋ ਗਈ ਲੰਬਾਈ, ਆਹ ਹੋ ਗਈ ਚੌੜਾਈ। ਹੁਣ ਆਪਾਂ ਇਸ ਦੀ ਕਟਿੰਗ ਕਰ ਲੈਣੀ ਆ। ਦੇਖੋ ਜੀ, ਆਪਾਂ ਕਮੀਜ਼ ਦੀ ਕਟਿੰਗ ਕਰ ਲਈ। ਆ ਆਪਣਾ ਕੱਪੜਾ ਜਿਹੜਾ ਸਾਈਡ ਤੋਂ ਇਧਰੋਂ ਦੇਖੋ, ਕਮੀਜ਼ ਦੇ ਇਧਰਲੇ ਪਾਸਿਓਂ ਲਿਹਾਗਾ, ਐਦਾਂ ਪਣਾ ਹੁੰਦਾ ਆਪਣੇ ਸੂਟ ਦਾ। ਜਿਹੜਾ ਕਮੀਜ਼ ਦੇ ਸਾਈਡ ਤੋਂ ਕੱਪੜਾ ਲਿਆ ਆਹ ਵਾਲਾ, ਇਹਦੇ ਪਾਵਾਂਗੇ ਜੀ ਆਪਾਂ ਸਲਵਾਰ ਦੇ ਪੱਲੇ। ਆਲ ਓਵਰ ਸੂਟ ਦੇ ਵਿੱਚ ਇਹਦੇ ਸਲਵਾਰ ਦੇ ਪੱਲੇ ਪੈਂਦੇ ਹੁੰਦੇ ਆ ਜੀ, ਮੈਚਿੰਗ ਸੂਟ 'ਚ ਨਹੀਂ। ਤੇ ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਜਿਹੜਾ ਆਪਣਾ ਕੱਪੜਾ ਹੈਗਾ ਇਹਨੂੰ ਐਦਾਂ ਜੀ ਆਪਾਂ ਚਾਰ ਤਹਿਾਂ 'ਚ ਰੱਖ ਲੈਣਾ ਗਾ ਇਸ ਤਰ੍ਹਾਂ। ਹਾਂਜੀ ਜੀ, ਇਹ ਸੂਟ ਹੈਗਾ ਜੀ ਆਪਣਾ, ਕਮੀਜ਼ ਹੈਗਾ ਬਾਈ ਇੰਚ ਬ੍ਰੈਸਟ ਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਰੱਖਣਾਗਾ ਤੀਰਾ।
ਦੇਖੋ, ਤੀਰਾ ਰੱਖਣਾ ਜੀ ਆਪਾਂ ਸਾਢੇ ਛੇ ਇੰਚ। ਆ ਲਓ ਜੀ, ਸਾਢੇ ਛੇ ਇੰਚ ਤੇ ਆਪਾਂ ਨਿਸ਼ਾਨ ਲਾ ਲਿਆ। ਹੁਣ ਆਪਾਂ ਰੱਖਾਂਗੇ ਜੀ ਨੀਚੇ ਨੂੰ ਮੋਢਾ। ਮੋਢਾ ਰੱਖਣਾ ਆਪਾਂ ਸਾਢੇ ਸੱਤ ਇੰਚ। ਆ ਲਓ ਜੀ, ਇੱਥੇ ਆਪਾਂ ਸਾਢੇ ਛੇ ਰੱਖਿਆ ਹੈਗਾ। ਇੱਥੇ ਆਪਾਂ ਤੁਹਾਡਾ ਉੱਪਰ ਤੀਰਾ ਜਿੰਨਾ ਵੀ ਹੈਗਾ, ਉੱਥੇ ਜੀ ਅੱਧਾ ਇੰਚ ਨੀਚੇ ਆਪਾਂ ਘਟਾ ਕੇ ਲੈਣਾ ਹੁੰਦਾ। ਇੱਥੇ ਆਪਾਂ ਛੇ ਤੇ ਨਿਸ਼ਾਨ ਲਾ ਲੈਣਾ। ਇਸ ਤੋਂ ਬਾਅਦ ਜੀ ਸਕੇਲ ਦੇ ਨਾਲ ਆਪਾਂ ਇਦਾਂ ਬਾਕਸ ਰੈਡੀ ਕਰ ਲੈਣਾ ਇੱਕ। ਆ ਲਓ ਜੀ, ਆਹ ਬਾਕਸ ਰੈਡੀ ਕਰ ਲਿਆ। ਦੇਖੋ, ਤੀਰਾ ਲੈ ਕੇ ਆਪਾਂ ਮੋਢਾ ਲੈ ਕੇ ਇਦਾਂ ਬਾਕਸ ਰੈਡੀ ਕਰ ਲੈਣਾ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਅੱਧਾ ਇੰਚ ਦੀ ਕਾਟ ਪਾਉਣੀ ਹੈ ਜੀ। ਇਹ ਹਰ ਇੱਕ ਸੂਟ ਦੇ ਵਿੱਚ, ਹਰ ਇੱਕ ਸਾਈਜ਼ ਦੇ ਵਿੱਚ ਅੱਧਾ ਇੰਚ ਦੀ ਹੀ ਪੈਂਦੀ ਹੈਗੀ। ਆ ਲਓ ਜੀ, ਇਹ ਪਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਜੀ ਮੋਢੇ ਵਾਲੀ ਕਾਟ ਪਾਉਣੀ ਹੈਗੀ। ਦੇਖੋ, ਫਰੰਟ ਵਾਲੀ ਪਾਵਾਂਗੇ ਆਪਾਂ ਇੱਕ ਇੰਚ ਤੇ ਤੇ ਬੈਕ ਵਾਲੀ ਪਾਵਾਂਗੇ ਜੀ ਆਪਾਂ ਦੋ ਇੰਚ ਤੇ। ਹੁਣ ਆਪਾਂ ਮੋਢੇ ਦੀ ਗਲਾਈ ਪਾਉਣ ਦੇ ਲਈ ਆਪਾਂ ਐਦਾਂ ਹੀ ਗਲਾਈ ਨਹੀਂ ਪਾਉਣੀ, ਆਪਾਂ ਬ੍ਰੈਸਟ ਦਾ ਨਾਪ ਲੈਣਾ। ਦੇਖੋ, ਇਹਨਾਂ ਦੀ ਬ੍ਰੈਸਟ ਹੈਗੀ ਹੈ ਜੀ ਬਾਈ ਇੰਚ, ਬਾਈ ਦਾ ਅੱਧ ਹੋ ਗਿਆ ਗਿਆਰਾਂ। ਆ ਲਓ ਜੀ, ਆ ਲਾ ਲਿਆ ਆਪਾਂ ਗਿਆਰਾਂ ਇੰਚ ਤੇ ਨਿਸ਼ਾਨ। ਹੁਣ ਆਪਾਂ ਇਹਦਾ ਕਰ ਲੈਣਾ ਜੀ ਹਾਫ। ਜਿੰਨਾ ਇਹ ਆ ਗਿਆ ਉਨੇ ਹੀ ਜੀ ਆਪਾਂ ਇੱਥੇ ਲਾ ਲੈਣਾ ਗਲਾਈ ਪਾਉਣ ਖਾਤਰ। ਤੇ ਜਿਹੜੀ ਪਿਛਲੀ ਕਾਟ ਆ, ਇਹ ਪਾਉਣੀ ਆ ਜੀ ਪੰਜ ਇੰਚ ਤੇ। ਠੀਕ ਆ ਜੀ, ਹੁਣ ਆਪਾਂ ਦੇਵਾਂਗੇ ਮੋਢੇ ਦੀ ਗਲਾਈ। ਲਓ ਜੀ, ਆ ਦੇਖੋ ਜੀ, ਇਹਨਾਂ ਦੀ ਬ੍ਰੈਸਟ ਹੈਗੀ ਆ ਬਾਈ ਇੰਚ, ਹਿੱਪ ਹੈਗੀ ਆ ਇੱਕੀ ਇੰਚ। ਹਿੱਪ ਬ੍ਰੈਸਟ ਤੋਂ ਘੱਟ ਆ ਤੇ ਜਿਹੜਾ ਘੇਰਾ ਗਾ ਜੀ ਉਹ ਇਸ ਤੋਂ ਵੀ ਘੱਟ ਆ। ਜਿਹੜਾ ਘੇਰਾ ਜੀ ਉਹ ਹੈਗਾ ਵੀਹ ਇੰਚ ਤਿਆਰ। ਆਪਾਂ ਘੇਰੇ ਤੇ ਹਿੱਪ ਦੇ ਮੁਤਾਬਕ ਕਮੀਜ਼ ਦੀ ਚੌੜਾਈ ਰੱਖੀ ਸੀਗੀ, ਇਸ ਕਰਕੇ ਜੀ ਜਿਹੜਾ ਉੱਪਰ ਕੱਪੜਾ ਉਹ ਇੰਨਾ ਕੁ ਬਚਿਆ ਗਾ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਰੱਖਣੀ ਆ ਜੀ ਸਾਈਡ ਸਿਲਾਈ। ਸਾਈਡ ਸਿਲਾਈ ਰੱਖਾਂਗੇ ਆਪਾਂ ਤੇਈ ਇੰਚ ਤੇ। ਤੇਈ ਇੰਚ ਤੇ ਸਾਈਡ ਸਿਲਾਈ ਰੱਖ ਕੇ ਹੁਣ ਆਪਾਂ ਪਾਉਣੀ ਲਾਉਣਾ ਜੀ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਲਾਵਾਂਗੇ ਜੀ ਆਪਾਂ ਪੰਦਰਾਂ ਇੰਚ ਤੇ। ਠੀਕ ਹੈ ਜੀ, ਪੰਦਰਾਂ ਇੰਚ ਤੇ ਲਾਇਆ ਆਪਾਂ ਕਮਰ ਦਾ ਨਿਸ਼ਾਨ, ਤੇਈ ਇੰਚ ਤੇ ਲਾਇਆ ਜੀ ਆਪਾਂ ਮਤਲਬ ਸਾਰੀ ਸਾਈਡ ਸਿਲਾਈ ਹਿੱਪ ਦਾ ਨਿਸ਼ਾਨ। ਇਹਨਾਂ ਦੀਆਂ ਬਣਾ ਲੈਣੀਆਂ ਨੇ ਜੀ ਆਪਾਂ ਇਸ ਤਰ੍ਹਾਂ ਲਾਈਨਾਂ।
ਹੁਣ ਇਹਨਾਂ ਦੀ ਜੀ ਕਮਰ ਹੈਗੀ ਹੈਗੀ ਉੱਨੀ ਇੰਚ, ਠੀਕ ਹੈ ਜੀ। ਉੱਨੀ ਇੰਚ ਦਾ ਅੱਧ ਹੋ ਗਿਆ ਸਾਢੇ ਨੌਂ ਇੰਚ, ਠੀਕ ਹੈ ਜੀ। ਅੱਧਾ ਇੰਚ ਆਪਾਂ ਵਿੱਚ ਪਲੱਸ ਕਰਨਾਗਾ ਜਿਹੜਾ ਕਿ ਪਲੇਟਸ ਚ ਆਊਗਾ। ਆਪਾਂ ਦਸ ਇੰਚ ਤੇ ਇੱਥੇ ਨਿਸ਼ਾਨ ਲਾਉਣਾਗਾ, ਠੀਕ ਹੈ ਜੀ। ਦਸ ਇੰਚ ਤੇ ਲਾਇਆ ਆਪਾਂ ਇੱਥੇ ਨਿਸ਼ਾਨ ਤੇ ਇਹਨਾਂ ਦੀ ਕਮਰ ਹੈਗੀ ਆ ਇੱਕੀ ਇੰਚ, ਠੀਕ ਹੈ ਜੀ। ਇੱਕੀ ਦਾ ਹਾਫ ਹੋ ਗਿਆ ਸਾਢੇ ਦਸ। ਇਹ ਸਾਰਿਆਂ ਨੂੰ ਆਪਾਂ ਜਿੰਨੇ ਵੀ ਆਪਾਂ ਨਿਸ਼ਾਨੀਆਂ ਲਾਈਆਂ ਨੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਆਪਸ ਵਿੱਚ ਮਿਲਾ ਲੈਣਾ। ਲਓ ਜੀ, ਹੁਣ ਆਪਾਂ ਲਾਵਾਂਗੇ ਜੀ ਪਲੇਟਸ ਦੇ ਨਿਸ਼ਾਨ। ਪਲੇਟਸ ਪਾਵਾਂਗੇ ਜੀ ਆਪਾਂ ਸਾਢੇ ਬਾਰਾਂ ਇੰਚ ਤੇ। ਲਓ ਜੀ, ਸਾਢੇ ਬਾਰਾਂ ਤੇ ਲਾਇਆ ਆਪਾਂ ਪਲੇਟਸ ਦਾ ਨਿਸ਼ਾਨ ਤੇ ਨੀਚੇ ਨੂੰ ਆਪਾਂ ਇਹਨਾਂ ਦੀ ਪਲੇਟਸ ਦੀ ਲੈਂਥ ਰੱਖਣੀ ਆ ਸੱਤ ਇੰਚ, ਠੀਕ ਹੈ ਜੀ। ਨੀਚੇ ਨੂੰ ਰੱਖੀ ਆਪਾਂ ਸੱਤ ਇੰਚ ਤੇ ਜਿਹੜੀ ਇਹਨਾਂ ਦੀ ਚੜਾਈ ਆ, ਚੜਾਈ ਰੱਖਣੀ ਆ ਆਪਾਂ ਜੀ ਸਾਢੇ ਤਿੰਨ ਇੰਚ, ਨੀਚੇ ਤੋਂ ਵੀ ਸਾਢੇ ਤਿੰਨ ਤੇ ਉੱਪਰ ਤੋਂ ਵੀ ਸਾਢੇ ਤਿੰਨ। ਇਹਨਾਂ ਨੂੰ ਵੀ ਜੀ ਆਪਾਂ ਸਕੇਲ ਦੀ ਹੈਲਪ ਨਾਲ ਇਦਾਂ ਲਾਈਨ ਬਣਾ ਲੈਣੀ ਆ। ਆ ਦੇਖੋ, ਆ ਹੋ ਗਈ ਆਪਣੀਆਂ ਪਲੇਟਸ ਦੀ ਮਾਰਕਿੰਗ। ਹੁਣ ਇਸ ਤੋਂ ਬਾਅਦ ਪਾਉਣੀਆਂ ਨੇ ਜੀ ਆਪਾਂ ਸਾਈਡ ਸਲਾਈਆਂ, ਠੀਕ ਹੈ ਜੀ। ਸਾਈਡ ਸਿਲਾਈ ਦੀ ਮਾਰਕਿੰਗ ਕਰਨੀ ਆ। ਆਹ ਵਾਲੇ ਨਿਸ਼ਾਨ ਨੂੰ ਨਹੀਂ, ਆਹ ਵਾਲੇ ਨਿਸ਼ਾਨ ਤੇ ਆਪਾਂ ਇੰਚੀ ਟੇਪ ਰੱਖ ਲੈਣਾ ਇਸ ਤਰ੍ਹਾਂ। ਦੋ ਇੰਚ ਦਾ ਪਾ ਲੈਣਾ ਜੀ ਆਪਾਂ ਗੈਪ ਜੀ। ਐਸੇ ਤਰ੍ਹਾਂ ਹੀ ਜੀ ਆਪਾਂ ਆਹ ਵਾਲੀਆਂ ਇੱਥੇ ਵੀ ਆਪਾਂ ਦੋ ਇੰਚ ਦਾ ਗੈਪ ਪਾ ਕੇ, ਜੀ ਆਹ ਹੋ ਗਈਆਂ ਜੀ ਆਪਣੀਆਂ ਸਾਈਡ ਵਾਲੀਆਂ ਪਲੇਟਸ। ਹੁਣ ਆਪਾਂ ਇਹਦੀ ਕਰ ਲੈਣੀ ਹੈ ਜੀ ਆਪਣੀ ਕੁੜਤੀ ਦੀ ਕਟਿੰਗ। ਲਓ ਜੀ, ਆਹ ਹੋ ਗਈ ਆਪਣੀ ਕਟਿੰਗ। ਹੁਣ ਆਪਾਂ ਕੀ ਕਰਨਾ ਆਪਾਂ ਕੀ ਕਰਨਾ ਹੁਣ ਆਪਾਂ ਨਾ ਆਹ ਵਾਲਾ ਪੱਲਾ ਚੱਕ ਕੇ ਪਿਛਲਾ ਪੱਲਾ ਕੱਢ ਲੈਣਾ ਗਾ। ਲਓ ਜੀ, ਪਿਛਲਾ ਪੱਲਾ ਕੱਢ ਕੇ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਆ। ਚਾਹੇ ਤੁਸੀਂ ਇਹ ਫਰੰਟ ਵਾਲੀ ਕਾਟ ਆ ਜਿਹੜੀ ਆਪਾਂ ਤੁਹਾਨੂੰ ਸਮਝਾਉਣ ਕਰਕੇ ਨਾਲ ਹੁੰਦੇ ਪਾਉਣੇ ਹੁੰਨੇ ਆਂਗੇ, ਤੁਸੀਂ ਚਾਹੋ ਤਾਂ ਜਦੋਂ ਸਿਲਾਈ ਕਰਨੀ ਆ ਉਦੋਂ ਵੀ ਪਾ ਸਕਦੇ ਹੋ।
ਲਓ ਜੀ, ਆਹ ਹੋ ਗਈ ਆਪਣੀ ਫਰੰਟ ਵਾਲੀ ਕਾਟ। ਜਿਹੜੀ ਇੱਧਰ ਮਾਰਕਿੰਗ ਆ ਗਈ, ਇਹ ਇੱਧਰ ਚਲੀ ਜਾਵੇ ਜੀ। ਐਦਾਂ ਕਮੀਜ਼ ਨੂੰ ਉਲਟਾ ਕਰਕੇ ਤਹਿ ਲਾ ਲਓ, ਉਦੋਂ ਬਾਅਦ ਪ੍ਰੈਸ ਕਰ ਲਓ ਜੀ, ਸਾਰੀ ਮਾਰਕਿੰਗ ਦੂਸਰੇ ਸਾਈਡ ਚਲੀ ਜਾਊਗੀ। ਹੱਥਾਂ ਦੇ ਨਾਲ, ਹਲਕੇ ਹਲਕੇ ਹੱਥਾਂ ਦੇ ਨਾਲ ਪ੍ਰੈਸ ਕਰੋਗੇ ਤਾਂ ਸਾਰੀ ਮਾਰਕਿੰਗ ਜੀ ਉਸ ਸਾਈਡ ਚਲੀ ਜਾਊਗੀ। ਦੇਖੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਇਹ ਆਪਣਾ ਪਿਛਲਾ ਪੱਲਾ ਗਾ, ਆਪਾਂ ਗਲੇ ਦੀ ਚੌੜਾਈ ਰੱਖਣੀ ਆ। ਗਲੇ ਦੀ ਚੌੜਾਈ ਰੱਖਣੀ ਆ ਦੇਖੋ ਜੀ ਆਪਾਂ ਸਵਾ ਕੁ ਦੋ ਇੰਚ, ਤੇ ਨੀਚੇ ਨੂੰ ਜਿਹੜੀ ਆਪਾਂ ਗਲੇ ਦੀ ਲੰਬਾਈ ਲੈਣੀ ਆ, ਉਹ ਲੈਣੀ ਆ ਜੀ ਸਾਢੇ ਪੰਜ ਇੰਚ। ਐਦਾਂ ਜੀ ਆਪਾਂ ਗਲਾਈ ਪਾ ਲੈਣੀ ਆ। ਹੁਣ ਆਪਾਂ ਲਾਵਾਂਗੇ ਜੀ ਪਲੇਟਸ ਦੀਆਂ ਨਿਸ਼ਾਨੀਆਂ। ਪਲੇਟਸ ਇਹ ਵੀ ਜੀ ਫਰੰਟ ਵਾਲੀਆਂ ਪਲੇਟਸ ਦੀ ਤਰ੍ਹਾਂ ਇੱਥੇ ਬਾਰਾਂ ਇੰਚ ਤੋਂ, ਤੇ ਨੀਚੇ ਨੂੰ ਜਿਹੜੀ ਲੈਂਥ ਹੈਗੀ ਇਹ ਆਪਾਂ ਇਹਨਾਂ ਦੀ ਇੱਕ ਇੰਚ ਵਧਾ ਕੇ ਰੱਖਾਂਗੇ। ਇੱਕ ਜਾਂ ਡੇਢ ਇੰਚ ਤੁਸੀਂ ਵਧਾ ਕੇ ਰੱਖਿਆ ਕਰੋ। ਫਿਰ ਪਿਛਲੇ ਪਾਸੋਂ ਵੀ ਜੀ ਆਪਣੀ ਇੱਥੋਂ ਹਿੱਪ ਕੋਲੋਂ ਜਿਹੜਾ ਬੁਲਬੁਲਾ ਜਿਹਾ ਬਣਦਾ, ਉਹ ਨਹੀਂ ਬਣਦਾ ਹੈਗਾ, ਫਿਟਿੰਗ ਬਹੁਤ ਸੋਹਣੀ ਬਣਦੀ ਹੈ ਜੀ। ਇਹਨਾਂ ਦੀ ਚੌੜਾਈ ਰੱਖਣੀ ਆ ਆਪਾਂ ਸਾਢੇ ਤਿੰਨ ਇੰਚ। ਇੰਚੀ ਟੇਪ ਦੇ ਆ ਤਿੱਖੇ ਹਿੱਸੇ ਦੇ ਨਾਲ ਇਦਾਂ ਆਪਾਂ ਇਧਰਲੀ ਨਿਸ਼ਾਨੀ ਇੱਧਰ ਲੈ ਜਾਣੀ ਆ। ਲਓ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਹੁਣ ਦੇਖੋ ਜੀ, ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਇਹ ਉਹ ਕੱਪੜਾ ਜਿਹੜਾ ਆਪਣੀ ਕਮੀਜ਼ ਚੋਂ ਲਿਆਗਾ, ਦੇਖੋ ਜੀ, ਆ ਜਿਹੜਾ ਕਮੀਜ਼ ਦੇ ਸਾਈਡ ਤੋਂ ਕੱਪੜਾ ਲਿਆਗਾ, ਇਹਦੀਆਂ ਪਾਵਾਂਗੇ ਜੀ ਆਪਾਂ ਸਲਵਾਰ ਦੇ ਪੱਲੇ। ਹੁਣ ਆਪਾਂ ਕਰਨੀ ਆ ਬਾਹਾਂ ਦੀ ਕਟਿੰਗ। ਬਾਹਾਂ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਸਲਵਾਰ ਦੇ ਕੁੰਦੇ ਨਾਪ ਲੈਣੇ ਆ ਵੀ ਪੂਰੇ ਆਉਂਦੇ ਆ। ਜਿੱਦਾਂ ਜੀ ਆਪਾਂ ਨੂੰ ਬੱਤੀ ਇੰਚ ਕੁੰਦੇ ਚਾਹੀਦੇ ਨੇ। ਦੇਖੋ, ਆਪਣਾ ਕੱਪੜਾ ਪਿੱਛੇ ਹੈਗਾ ਵਾ। ਹੁਣ ਆਪਾਂ ਬਾਹਾਂ ਦੀ ਲੰਬਾਈ ਨਾਪੋ। ਦੇਖੋ, ਬਾਹਾਂ ਚਾਹੀਦੀਆਂ ਨੇ ਆਪਾਂ ਨੂੰ ਸੋਲਾਂ ਇੰਚ ਤਿਆਰ ਚਾਹੀਦੀਆਂ ਨੇ। ਸਾਢੇ ਅਠਾਰਾਂ ਇੰਚ ਕੱਪੜਾ ਜੀ ਆਪਣੀਆਂ ਬਾਹਾਂ ਬਣ ਜਾਣੀਆਂ ਨੇ। ਜੇ ਤੁਹਾਡੇ ਕੋਲੇ ਕੱਪੜਾ ਥੋੜਾ ਗਾ, ਸਲਵਾਰ ਦੇ ਪੱਲਿਆਂ ਦੇ ਵਿੱਚੋਂ ਵੀ ਜੀ ਕੱਪੜਾ ਪੱਲੇ ਪਾਉਣ ਤੋਂ ਬਾਅਦ ਪਿੱਛੇ ਬਚ ਜਾਂਦਾ ਹੁੰਦਾ, ਉਹਦੇ ਵਿੱਚ ਜੀ ਜੋੜ ਪਾ ਕੇ ਵੀ ਆਪਾਂ ਬਾਹਾਂ ਤਿਆਰ ਕਰ ਸਕਦੇ ਆਂਗੇ। ਹੁਣ ਦੇਖੋ, ਆਪਾਂ ਜਿਹੜੀ ਚੌੜਾਈ ਲੈਣੀ ਹੈਗੀ, ਚੌੜਾਈ ਲਵਾਂਗੇ ਜੀ ਆਪਾਂ। ਦੇਖੋ ਜੀ, ਤੇਈ ਚੌਵੀ ਇੰਚ ਚੌੜਾਈ ਲਈ ਹੈ ਆਪਾਂ। ਇੱਧਰ ਨੂੰ ਸਾਢੇ ਅਠਾਰਾਂ ਇੰਚ ਜਿੰਨਾ ਹੈਗਾ ਸੀਗਾ ਉਨੀ ਆਪਾਂ ਦੇਖੋ ਚੜਾ ਬਾਂਹ ਦੀ ਲੰਬਾਈ ਤੇ ਚੌੜਾਈ ਆ ਦੇਖੋ ਇਦਾਂ ਲਾ ਲੈਣੀ ਆ। ਲਾ ਕੇ ਹੁਣ ਤੁਹਾਨੂੰ ਆਪਾਂ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੇ ਆ।
ਆਹ ਦੇਖੋ ਜੀ, ਆਹ ਕੱਪੜਾ ਅਲੱਗ ਕਰ ਲਿਆ ਬਾਹਾਂ ਦਾ। ਆਪਾਂ ਇਦਾਂ ਫੋਲਡ ਕਰ ਲੈਣਾ ਚਾਰ ਤਹਿਆਂ 'ਚ। ਫੋਲਡ ਕਰਨ ਤੋਂ ਬਾਅਦ ਇਦਾਂ ਰੱਖ ਲੈਣਾ। ਇਦਾਂ ਰੱਖਣ ਤੋਂ ਬਾਅਦ ਜੀ ਆਪਾਂ ਮੋਢਾ ਨਾਪਾਂਗੇ ਵੀ ਆਪਣਾ ਮੋਢਾ ਕਿੰਨਾ ਗਾ। ਆਹ ਦੇਖੋ ਜੀ, ਇੰਨਾ ਹਿੱਸਾ ਤਾਂ ਆਊਗਾ ਆਪਣਾ ਸਿਲਾਈ 'ਚ, ਤੇ ਇੱਥੇ ਆਪਾਂ ਇੰਚੀ ਟੇਪ ਰੱਖ ਕੇ ਐਦਾਂ ਨਾਪ ਲੈਣਾ। ਦੇਖੋ ਜੀ, ਦਸ ਇੰਚ ਆਉਂਦਾ ਗਾ ਆਪਣਾ ਮੋਢਾ, ਦਸ ਇੰਚ ਤਿਆਰ ਆਗਾ। ਤੇ ਜਦੋਂ ਆਪਾਂ ਕਟਿੰਗ ਕਰਨੀ ਆ, ਆਪਾਂ ਅੱਧਾ ਇੰਚ ਘਟਾ ਕੇ ਕਰਨੀ ਆ, ਆਪਾਂ ਸਾਢੇ ਨੌ ਇੰਚ ਤੇ ਕਟਿੰਗ ਕਰਨੀ ਹੈਗੀ, ਠੀਕ ਹੈ ਜੀ। ਆ ਲਓ ਜੀ, ਸਾਢੇ ਨੌ ਤੇ ਲਾ ਲਿਆ ਆਪਾਂ ਨਿਸ਼ਾਨ। ਤੇ ਨੀਚੇ ਨੂੰ ਜਿਹੜੀ ਆਪਾਂ ਇੱਧਰ ਨੂੰ ਡੂੰਘਾਈ ਪਾਉਣੀ ਹੁੰਦੀ ਹੈਗੀ, ਇਹ ਪਾਵਾਂਗੇ ਜੀ ਆਪਾਂ ਤਿੰਨ ਇੰਚ ਤੇ ਹਰ ਇੱਕ ਸਾਈਜ਼ 'ਚ। ਤੇ ਉੱਪਰੋਂ ਜਿਹੜੀ ਆਪਾਂ ਗਲਾਈ ਦੇਣੀ ਆ, ਉਹ ਦਵਾਂਗੇ ਜੀ ਢਾਈ ਇੰਚ ਤੋਂ। ਇਹਨੂੰ ਇਹਦੇ ਨਾਲ ਇਦਾਂ ਮਿਲਾ ਲੈਣਾ ਆਪਾਂ ਇਸ ਤਰ੍ਹਾਂ। ਇਸ ਤਰ੍ਹਾਂ ਲਾਈਨ ਬਣਾਉਣ ਤੋਂ ਬਾਅਦ ਇਹ ਵਾਲੀ ਲਾਈਨ ਦਾ ਆਪਾਂ ਕਰ ਲੈਣਾ ਹਾਫ। ਹਾਫ ਕਰਨ ਤੋਂ ਬਾਅਦ ਅੱਧਾ ਅੱਧਾ ਇੰਚ ਆਪਾਂ ਦੋਵੇਂ ਪਾਸੇ ਲੈ ਲੈਣਾ, ਸਾਰਾ ਇੱਕ ਇੰਚ। ਆ ਲਓ ਜੀ, ਹੁਣ ਆਪਾਂ ਗਲਾਈ ਪਾਉਣੀ ਹੈਗੀ। ਦੇਖੋ, ਗਲਾਈ ਆਪਾਂ ਸਿਰੇ ਤੋਂ ਪਾਉਣ ਲੱਗਣਾ ਜੀ। ਨੀਚੇ ਆ ਕੇ ਆਪਾਂ ਬਿਲਕੁਲ ਨਾਲ ਹੀ ਮਿਲਾ ਲੈਣਾ। ਇਹ ਵੀ ਜੀ ਸਿਰੇ ਤੱਕ ਪਾਉਣੀ ਆ। ਹੁਣ ਆਪਾਂ ਇਹਦੀ ਕਰ ਲੈਣੀ ਹੈਗੀ ਕਟਿੰਗ। ਦੇਖੋ ਜੀ, ਇਹਦਾ ਪ੍ਰਿੰਟ ਸਾਰਾ ਰਲਮਾ ਮਿਲਮਾ ਜਿਹੀ ਹੈ। ਜੇ ਫੁੱਲਾਂ ਦੇ ਮੂੰਹ ਇੱਕ ਪਾਸੇ ਹੋਣ ਤਾਂ ਤੁਸੀਂ ਇੱਕ ਪਾਸਾ ਚੱਕ ਕੇ ਸਹੀ ਕਰ ਲਿਆ ਕਰੋ, ਵੀ ਆਪਣਾ ਇਹ ਨਾ ਹੋਵੇ ਵੀ ਇੱਕ ਬਾਂਹ 'ਚ ਪ੍ਰਿੰਟ ਉੱਪਰ ਨੂੰ ਜਾਵੇ, ਇੱਕ 'ਚ ਨੀਚੇ ਨੂੰ। ਐਸੇ ਤਰ੍ਹਾਂ ਹੀ ਜੀ ਕਮੀਜ਼ ਦਾ। ਹੁਣ ਆਪਾਂ ਪਾਵਾਂਗੇ ਜੀ ਫਰੰਟ ਵਾਲੀ ਕਾਟ। ਦੇਖੋ, ਫਰੰਟ ਵਾਲੀ ਕਾਟ ਪਾਉਣ ਖਾਤਰ ਆਪਾਂ ਦੋ ਪੱਲੇ ਨੀਚੇ ਛੱਡ ਦੇਣੇ ਆ, ਦੋ ਚੱਕ ਲੈਣੇ ਆ, ਵੀ ਆਪਣੀ ਕਾਟ ਦੋਵੇਂ ਫਰੰਟ ਵਾਲੇ ਪਾਸੇ ਆਵੇ, ਆਪਣਾ ਆਹ ਵਾਲਾ ਪ੍ਰਿੰਟ ਵਾਲਾ ਪਾਸਾ ਆਪਸ ਵਿੱਚ ਜੁੜਿਆ ਹੋਣਾ ਚਾਹੀਦਾ, ਚਾਹੇ ਸਿੱਧਾ ਚਾਹੇ ਉਲਟਾ ਜੀ। ਇਹ ਕਾਟ ਵੀ ਆਪਾਂ ਦੇਖੋ ਜੀ ਸਿਰੇ ਤੱਕ ਹੀ ਪਾਉਣੀ ਆ। ਆ ਹੋ ਗਈ ਜੀ ਆਪਣੀ ਕਮੀਜ਼ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਕੇ ਦਿਖਾਉਣੇ ਆ। ਹਾਂਜੀ, ਦੇਖੋ ਜੀ, ਆਹ ਵਾਲਾ ਆਪਣਾ ਕੱਪੜਾ ਹੈਗਾ। ਤੁਹਾਨੂੰ ਜਦੋਂ ਬਾਂਹ ਦੀ ਕਟਿੰਗ ਕੀਤੀ ਸੀ ਦਿਖਾਇਆ ਸੀ ਵੀ ਆਪਾਂ ਪਿੱਛੇ ਬੱਤੀ ਇੰਚ ਛੱਡਿਆ। ਦੇਖੋ ਜੀ, ਇਹ ਬੱਤੀ ਇੰਚ ਇਹ ਕੱਪੜਾ ਗਾ। ਬੱਤੀ ਇੰਚ ਦੇ ਜੀ ਆਪਾਂ ਸਲਵਾਰ ਦੇ ਸਾਈਡ ਤੋਂ ਜਿਹੜਾ ਕੱਪੜਾ ਲਿਆ ਸੀ, ਉਹ ਪੱਲੇ ਜੀ ਉਹਦੇ ਵਿੱਚੋਂ ਆਪਾਂ ਕਟਿੰਗ ਕਰ ਲਈ। ਦੇਖੋ, ਬੱਤੀ ਇੰਚ ਦੇ ਚੜਾਈ ਉਹਨਾਂ ਦੀ ਜਿੰਨੀ ਹੈਗੀ ਸੀ ਆਪਾਂ ਉਨੀ ਹੀ ਰੱਖੀ ਹੈ, ਕਿਉਂਕਿ ਆਪਾਂ ਨੂੰ ਜਿੰਨੀ ਚਾਹੀਦੀ ਸੀ ਉਨੀ ਹੋਈ ਆ। ਦੇਖੋ, ਇਹ ਦੋ ਪੱਲੇ ਨੇ, ਐਦਾਂ ਡਬਲ ਕਰਕੇ ਆਪਾਂ ਵਿਛਾਏ ਨੇ।
ਹਰ ਇੱਕ ਸਾਈਜ਼ ਦੀ ਸਲਵਾਰ ਜੀ ਇਦਾਂ ਹੀ ਕੱਟੀ ਜਾਂਦੀ ਹੁੰਦੀ ਹੈ, ਬਸ ਲੈਂਥ ਤੁਸੀਂ ਆਪਦੇ ਅਕੋਰਡਿੰਗ ਰੱਖ ਲੈਣੀ ਹੈਗੀ। ਜਿੰਨੀ ਤੁਹਾਡੀ ਸਲਵਾਰ ਦੀ ਲੰਬਾਈ ਹੈਗੀ, ਉਹਦੇ ਵਿੱਚੋਂ ਤੁਸੀਂ ਚਾਰ ਸਾਢੇ ਚਾਰ ਇੰਚ ਬੈਲਟ ਦਾ ਘਟਾ ਲੈਣਾ। ਬਾਕੀ ਜਿੰਨੀ ਤੁਹਾਡੀ ਲੈਂਥ ਆ, ਜਿੱਦਾਂ ਜੀ ਬੱਤੀ ਇੰਚ ਲੈਂਥ ਆ ਤਾਂ ਉਹਦੇ ਵਿੱਚੋਂ ਚਾਰ ਇੰਚ ਬੈਲਟ ਦਾ ਘਟਾ ਲਓ, ਸੱਤੀ ਆ ਤਾਂ ਚਾਰ ਘਟਾ ਲਓ, ਬਾਕੀ ਨੀਚੇ ਪੱਲੇ ਕੱਟ ਲਓ ਜੀ। ਡੇਢ ਇੰਚ ਤੁਸੀਂ ਸਲਾਈਆਂ ਦਾ ਛੱਡ ਲਓ। ਜਿੱਦਾਂ ਹੁਣ ਇਹਨਾਂ ਦੀ ਪੌਂਚਾ ਹੈਗਾ ਵਾ ਅੱਠ ਇੰਚ ਤਿਆਰ ਆ, ਆਪਾਂ ਇੱਕ ਇੱਕ ਇੰਚ ਦੇ ਇੱਥੇ ਜਿਹੜੇ ਆਪਾਂ ਕੁੰਦਿਆਂ 'ਚ ਕੱਪੜਾ ਆਉਂਦਾ ਹੁੰਦਾ ਉਹ ਉੱਚੇ ਨਹੀਂ ਪਾਉਣੇ, ਆਪਾਂ ਉਹ ਬਿਲਕੁਲ ਬਰਾਬਰ ਰੱਖਣੇ ਹੁੰਦੇ ਆ, ਫਿਰ ਸਲਵਾਰ ਸੋਹਣੀ ਬਣਦੀ ਹੈ ਜੀ। ਉਹ ਰੱਖਣੇ ਆ। ਜੇ ਤੁਹਾਡਾ ਆਹ ਵਾਲਾ ਕੱਪੜਾ ਪੌਂਚਿਆਂ ਤੋਂ ਜ਼ਿਆਦਾ ਚੌੜਾ ਆਉਂਦਾ ਵੀ ਆਪਣੇ ਆਹ ਪੱਲੇ ਵਿੱਚ ਨਹੀਂ ਆਉਂਦੇ ਹੈਗੇ ਆਹ ਵਾਲੇ ਕੁੰਦੇ ਵਾਲੇ, ਤਾਂ ਤੁਸੀਂ ਜਿਹੜੇ ਆ ਪੱਲਿਆਂ ਦੇ ਪੱਲੇ ਨੇ ਇਹਨਾਂ ਦੀ ਚੌੜਾਈ ਘੱਟ ਕਰ ਸਕਦੇ ਹੋ ਜੀ। ਨਾਲ ਤੋਂ ਕੱਪੜਾ ਲਾ ਲਓ ਤੇ ਚੌੜਾਈ ਘੱਟ ਕਰ ਲਓ। ਹੁਣ ਇੱਥੇ ਦੇਖੋ ਜੀ, ਆਪਾਂ ਤਿੰਨ ਇੰਚ ਤੇ ਨਿਸ਼ਾਨ ਲਾਇਆ। ਆਪਾਂ ਤਿੰਨ ਇੰਚ ਤੇ ਨਿਸ਼ਾਨ ਤਾਂ ਲਾਇਆ ਕਿਉਂਕਿ ਜਿਹੜੀ ਆ ਕੰਨੀ ਹੈਗੀ ਇਹਦੀ ਆਪਾਂ ਕਟਿੰਗ ਕਰਾਂਗੇ, ਚਾਹੇ ਕਟਿੰਗ ਕਰ ਲਈਏ ਚਾਹੇ ਆਪਾਂ ਸਿਲਾਈ ਦੇ ਵਿੱਚ ਦੇ ਲਈਏ। ਇੱਥੇ ਤਿੰਨ ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਤਿੰਨ ਇੰਚ ਤੇ ਜੀ ਆਪਾਂ ਉਧਰਲੀ ਸਾਈਡ ਲਾ ਲੈਣਾ ਆ, ਤਿੰਨ ਇੰਚ ਤੇ ਜੀ ਆਪਾਂ ਇੱਧਰਲੀ ਸਾਈਡ ਲਾ ਲਿਆ, ਕਿਉਂਕਿ ਜਿਹੜੇ ਆਲ ਓਵਰ ਸੂਟ ਹੁੰਦੇ ਹੈਗੇ ਨਾ, ਉਹਨਾਂ ਦੀ ਜੇ ਹਾਈਟ ਜ਼ਿਆਦਾ ਹੋਵੇ ਆਪਣੀ ਤੇ ਆਪਣੀ ਇਹਨਾਂ ਦਾ ਕੱਪੜਿਆਂ ਦਾ ਕਈ ਵਾਰੀ ਪਣਾ ਥੋੜਾ ਹੁੰਦਾ, ਤਾਂ ਉਹਦੇ ਨਾਲ ਕੀ ਹੁੰਦਾ, ਜਿਹੜਾ ਆਪਾਂ ਨੂੰ ਆਸਣ ਹੁੰਦਾ ਗਾ, ਆਸਣ ਆਪਾਂ ਨੂੰ ਵਿੱਚੋਂ ਕੱਢਣਾ ਪੈਂਦਾ ਹੁੰਦਾ ਗਾ। ਇਹਨੂੰ ਆਹ ਵਾਲੇ ਪੁਆਇੰਟ ਨੂੰ ਜਿਹੜਾ ਤਿੰਨ ਇੰਚ ਤੇ ਲਾਇਆ ਸੀ ਤੇ ਜਿਹੜਾ ਆਪਾਂ ਦੂਸਰੇ ਪਾਸੇ ਉਹਦੇ ਉਲਟ ਲਾਇਆ ਜੀ, ਆਪੋਜ਼ਿਟ ਲਾਇਆ ਆਪਾਂ, ਇੱਕ ਉਧਰ ਲਾਇਆ ਇੱਕ ਇੱਧਰ ਲਾਇਆ, ਏਦਾਂ ਜੀ ਤਿਰਛੀ ਲਾਈਨ ਬਣਾ ਲੈਣੀ ਆ ਇਸ ਤਰ੍ਹਾਂ। ਏਦਾਂ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ ਤੇ ਇਹਨੂੰ ਆਪਾਂ ਮਾਰਕ ਕਰ ਲੈਣਾ, ਇਸ ਤਰ੍ਹਾਂ ਲਾਈਨ ਬਣਾ ਲੈਣੀ ਹੈ। ਦੇਖੋ ਜੀ, ਹਰ ਇੱਕ ਸਾਈਜ਼ ਦੀ ਸਲਵਾਰ ਏਦਾਂ ਹੀ ਕਟਿੰਗ ਹੁੰਦੀ ਹੁੰਦੀ ਹੈ। ਜਿੰਨੀ ਤੁਹਾਡੀ ਲੈਂਥ ਹੈਗੀ ਉਹਦੇ ਵਿੱਚੋਂ ਤੁਸੀਂ ਚਾਰ ਇੰਚ ਘਟਾ ਲੈਣਾਗਾ, ਚਾਰ ਘਟਾ ਲਓ ਚਾਹੇ ਸਾਢੇ ਚਾਰ, ਇਸ ਤੋਂ ਜ਼ਿਆਦਾ ਨਹੀਂ। ਚਾਰ ਸਾਢੇ ਚਾਰ ਇੰਚ ਦੀ ਬੈਲਟ ਹਰ ਇੱਕ ਸਾਈਜ਼ ਲਈ ਸਹੀ ਰਹਿੰਦੀ ਹੈ ਜੀ। ਜਿੰਨਾ ਮਾਈਨਸ ਕਰਕੇ ਸਾਢੇ ਚਾਰ ਇੰਚ ਜਾਂ ਚਾਰ ਇੰਚ ਮਾਈਨਸ ਕਰਕੇ ਜਿੰਨਾ ਕੱਪੜਾ ਰਹਿ ਗਿਆ ਨੀਚੇ, ਤੁਸੀਂ ਉਨੇ ਸਲਵਾਰ ਦੇ ਪੱਲੇ ਰੈਡੀ ਕਰ ਲਓ ਜੀ। ਦੇਖੋ ਜੀ, ਇਹ ਸੀ ਆਪਣੀ ਪੈਂਤੀ ਇੰਚ ਦੀ ਸਲਵਾਰ, ਬੱਤੀ ਇੰਚ ਆਪਾਂ ਨੀਚੇ ਕਟਿੰਗ ਕੀਤੀ ਹੈਗੀ, ਸਾਢੇ ਚਾਰ ਇੰਚ ਦੇ ਆਪਾਂ ਉੱਪਰ ਪੱਲੇ ਪਾਵਾਂਗੇ। ਤੇ ਆਹ ਦੇਖੋ, ਆਪਾਂ ਏਦਾਂ ਵਸਾ ਲਿਆ ਕੱਪੜਾ, ਬਸ ਇੱਥੋਂ ਇੱਥੋਂ ਸਿੱਧਾ ਕਰ ਲਓ, ਉਹਦਾ ਕੋਈ ਇੰਨਾ ਉਹ ਨਹੀਂ, ਕਿਉਂਕਿ ਇੱਥੋਂ ਆਪਾਂ ਆਪਣੇ ਆਸਣ ਕੱਢਣਾਗਾ। ਆਸਣ ਕੱਢਾਂਗੇ ਦੇਖੋ ਜੀ ਆਪਾਂ ਸਾਢੇ ਨੌ ਇੰਚ ਦਾ, ਬਾਕੀ ਆਪਣੀ ਬੈਲਟ ਪੈ ਜੂਗੀ।
ਆ ਦੇਖੋ ਜੀ, ਆਪਣੇ ਸਲਵਾਰ ਦੇ ਪੱਲੇ ਹੋ ਗਏ, ਆ ਹੋ ਗਏ ਚਾਰੇ ਕੁੰਦੇ। ਠੀਕ ਹੈ ਜੀ, ਹੁਣ ਆਪਾਂ ਕਰਾਂਗੇ ਬੈਲਟ ਦੀ ਕਟਿੰਗ। ਦੇਖੋ ਜੀ, ਉਸੇ ਪੱਲੇ ਚੋਂ ਹੀ ਆਪਣਾ ਆਹ ਵਾਲਾ ਪੀਸ ਬਚਿਆ ਹੋਇਆ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ। ਇਸ ਤਰ੍ਹਾਂ ਕਰਨ ਤੋਂ ਬਾਅਦ ਜਿੰਨੀ ਆਪਣੀ ਸਲਵਾਰ ਬੈਲਟ ਦੀ ਚੌੜਾਈ ਹੈਗੀ ਹੈਗੀ, ਦੇਖੋ ਇਹਨਾਂ ਦੀ ਬੈਲਟ ਦੀ ਚੌੜਾਈ ਹੈਗੀ ਹੈ ਚੌਵੀ ਇੰਚ, ਆਪਾਂ ਚੌਵੀ ਇੰਚ ਤੇ ਮਾਰਕ ਕਰ ਲੈਣਾ। ਠੀਕ ਹੈ ਜੀ, ਤੇ ਜਿਹੜੀ ਚੌੜਾਈ ਹੈ, ਲੰਬਾਈ ਹੈਗੀ ਬੈਲਟ ਦੀ, ਉਹ ਆਪਾਂ ਸਾਢੇ ਚਾਰ ਜਾਂ ਚਾਰ ਇੰਚ ਰੱਖਣੀ ਆ। ਆਪਾਂ ਚਾਹੇ ਤੁਸੀਂ ਸੱਤ ਇੰਚ ਤੇ ਕਟਿੰਗ ਕਰ ਲਓ, ਚਾਹੇ ਸਾਢੇ ਸੱਤ ਇੰਚ ਤੇ। ਦੇਖੋ ਆਪਣੇ ਕੋਲੇ ਸੱਤ ਇੰਚ ਹੀ ਕੱਪੜਾ ਹੈਗਾ, ਆਪਾਂ ਸੱਤ ਇੰਚ ਤੇ ਕਟਿੰਗ ਕਰਾਂਗੇ। ਜੇ ਤੁਹਾਡੇ ਕੋਲੇ ਕੱਪੜਾ ਜ਼ਿਆਦਾ ਤਾਂ ਤੁਸੀਂ ਸਾਢੇ ਸੱਤ ਇੰਚ ਤੇ ਵੀ ਕਟਿੰਗ ਕਰ ਸਕਦੇ ਹੋ। ਹਲਕਾ ਜਿਹਾ ਜ਼ਿਆਦਾ ਰੱਖ ਕੇ ਆਪਾਂ ਕਟਿੰਗ ਕੀਤੀ ਹੈ ਵੀ ਸਿਲਾਈ 'ਚ ਕੱਪੜਾ ਆਉਣ ਵਾਸਤੇ। ਤੇ ਇੱਥੋਂ ਆਪਾਂ ਕੱਪੜੇ ਦੀ ਕਰ ਲੈਣੀ ਆ ਕਟਿੰਗ। ਤੇ ਆਹ ਹੋ ਗਈ ਦੇਖੋ ਜੀ ਆਪਣੀ ਸਲਵਾਰ ਦੀ ਕਟਿੰਗ, ਆਹ ਹੋ ਗਏ ਆਪਣੇ ਪੱਲੇ, ਆਹ ਕੁੰਦੇ, ਤੇ ਆਹ ਹੋ ਗਈ ਜੀ ਆਪਣੀ ਸਲਵਾਰ ਦੀ ਬੈਲਟ। ਤੇ ਆਹ ਜਿਹੜਾ ਬਾਕੀ ਆ ਆਪਣਾ ਕੱਪੜਾ ਦੇਖੋ ਬਚਿਆ, ਇਹਨੂੰ ਤੁਸੀਂ ਜੀ ਚਾਹੇ ਜੋੜ ਪਾ ਕੇ ਆਪਾਂ ਆਪਣੀ ਸਲਵਾਰ ਦੇ ਪੌਂਚੇ ਰੈਡੀ ਕਰ ਸਕਦੇ ਆਂਗੇ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਪੰਜ ਮੀਟਰ ਸੂਟ ਦੇ ਵਿੱਚੋਂ ਕਿੱਦਾਂ ਆਪਾਂ ਸਲਵਾਰ ਕੱਢਣੀ ਆ, ਕਿੱਦਾਂ ਕਮੀਜ਼ ਕੱਢਣਾ, ਸਾਰਾ ਕੁਝ ਦੱਸਿਆ। ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਐਂਡ ਸਬਸਕ੍ਰਾਈਬ, ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।